ਅਸ਼ਨ ਕਣਕ ਦਾ ਆਪਾਂ ਨੇ ਹੁਣ 4 ਮਹੀਨਿਆਂ ਦਾ ਕਰਤਾ ਜੀ 1 ਜੁਲਾਈ ਨੂੰ ਤੋਂ ਸ਼ੁਰੂ ਹੋ ਗਿਆ 4 ਮਹੀਨਿਆਂ ਦੀ ਕਣਕ ਮਿਲੂਗੀ 31 ਅਕਤੂਬਰ ਤੱਕ ਦੀ 1 ਕੁਇੰਟਲ ਜੇ 5 ਬੰਦੇ ਆਪਾਂ 1 ਕੁਇੰਟਲ ਕਣਕ ਮਿਲੂਗੀ ਔਰ ਕਣਕ ਵੀ ਕੋਈ ਸੁਸਰੀ ਵਾਲੀ ਜਾਂ ਮਿੱਟੀ ਵਾਲੀ ਜਾਂ ਕੀੜਾ ਲੱਗੇ ਵਾਲੀ ਨਹੀਂ ਹੋਊਗੀ ਜਿਹੜੀ ਕਣਕ ਦਾ ਆਟਾ ਭਗਵੰਤਾਨ ਖਾਂਦਾ ਉਹੀ ਕਣਕ ਤੁਹਾਨੂੰ ਮਿਲੂਗੀ ਕੋਈ ਪੀਲਾ ਕਾਰਡ ਕੋਈ ਨੀਲਾ ਕਾਰਡ ਕੋਈ ਹਰਾ ਕਾਰਡ ਕੋਈ ਲਾਲ ਕਾਰਡ ਤੁਹਾਡੀਆਂ ਗਰੀਬੀਆਂ ਨਹੀਂ ਚੱਕ ਸਕਦਾ ਸਿਰਫ ਤੇ ਸਿਰਫ ਗਰੀਬੀਆਂ ਤੁਹਾਡੀਆਂ ਦੂਰ ਹੋ ਸਕਦੀਆਂ ਨੇ ਤਾਂ ਤੁਹਾਡੇ ਬੱਚੇ ਤੁਹਾਡੀ ਗਰੀਬੀ ਚੱਕ ਸਕਦੇ ਆ ਜੇ ਉਹਨਾਂ ਨੂੰ ਪੜਾ ਲਿਖਾ ਕੇ ਅਫਸਰ ਬਣਾ ਦਈਏ ਤਾਂ ਉਹ ਤੁਹਾਡੀਆਂ ਗਰੀਬੀਆਂ ਚੱਕਣਗੇ ਬਹੁਤ देर ਹੋ ਗਈ ਕਈ ਪੀੜ੍hiyan ਹੋ ਗਈਆਂ ਗਰੀਬੀਆਂ ਚ ਹੁਣ ਦੂਰ ਕਰਨ ਦਾ ਸਮਾਂ ਆ ਗਿਆ ਸਕੂਲ ਆਫ ਫੈਮਿਨੈਂਸ ਬਣ ਰਹੇ ਨੇ ਸਕੂਲਾਂ ਦੀ ਜਿਹੜੀ ਸਿੱਖਿਆ ਉਹਦਾ ਪੱਦਰ ਸਰਕਾਰੀ ਸਕੂਲਾਂ ਦਾ ਉੱਚਾ ਚੱਕ ਰਿਆ ਜੋ ਮੇਰੀ ਮੈਂ ਬਾਬਾ ਜੀ ਨਾਲ ਬਹੁਤ ਵਾਰੀ ਗੱਲ ਕੀਤੀ ਹੈ ਪਰ ਗੰਨਾਜ ਜੀ ਨਾਲ ਮੈਂ ਆਮ ਤੌਰ ਤੇ ਗੱਲ ਕਰਦਾ ਰਿਹਾ ਨਾ ਪੱਤਰਕਾਰ ਨਾਲ ਤੁਹਾਡੇ ਨਾਲ ਸਾਂਝੀ ਕਰਦਾ ਜਿਹੜੀ ਮੇਰੀ ਸੋਚ ਹੈ ਮੈਂ ਗਰੀਬਾਂ ਦੀਆਂ ਮਜਬੂਰੀਆਂ ਨੂੰ ਗਰੀਬਾਂ ਦੀਆਂ ਮਰਜ਼ੀਆਂ 'ਚ ਬਦਲਣਾ ਚਾਹਨਾ ਸੁਣ ਲਓ ਗੱਲ ਸੁਣ ਲਿਓ ਮੈਂ ਗਰੀਬਾਂ ਦੀਆਂ ਮਜਬੂਰੀਆਂ ਨੂੰ ਉਹਨਾਂ ਦੀਆਂ ਮਰਜ਼ੀਆਂ 'ਚ ਬਦਲਣਾ ਚਾਹਨਾ ਤੁਸੀਂ ਮੈਨੂੰ ਪੁੱਛੋਗੇ ਕਿ ਕਿਵੇਂ ਕਿਹੜੀਆਂ ਮਜਬੂਰੀਆਂ ਅੱਜ ਰੱਬ ਨਾ ਕਰੇ ਕੋਈ ਬਿਮਾਰ ਹੋ ਜੇ ਕਰੇ ਮਜਬੂਰੀ ਹੈ ਕਿ ਪ੍ਰਾਈਵੇਟ ਇਲਾਜ ਕਰਾਉਣਾ ਪਊਗਾ ਪਾ ਮੇਉ ਦੇ ਵਾਸਤੇ ਘਰ ਵਿਕ ਜੇ ਗਹਿਣੇ ਵਿਕ ਜਾਣ ਪ੍ਰਾਈਵੇਟ ਹਸਪਤਾਲ ਚ ਇਲਾਜ ਕਰਾਉਣਾ ਪਊਗਾ ਕਿਉਂਕਿ ਸਰਕਾਰੀ ਤੇ ਯਕੀਨ ਨਹੀਂ ਰਿਹਾ ਸਰਕਾਰੀ ਹਸਪਤਾਲਾਂ ਚ ਡਾਕਟਰ ਹੈ ਨਹੀਂ ਦਵਾਈਆਂ ਹੈ ਨਹੀਂ ਮਸ਼ੀਨਾਂ ਹੈ ਨਹੀਂ ਮਜਬੂਰੀ ਹੈ ਕਿ ਪ੍ਰਾਈਵੇਟ ਹਸਪਤਾਲਾਂ ਚ ਇਲਾਜ ਕਰਾਉਣਾ ਪੈਂਦਾ ਹੈ ਅੱਜ ਗਰੀਬ ਦੀ ਮਜਬੂਰੀ ਹੈ ਪ੍ਰਾਈਵੇਟ ਸਕੂਲਾਂ ਚ ਬੱਚੇ ਪੜਾਉਣੇ ਪੈਣਗੇ ਕਿ ਕੋਈ ਸਰਕਾਰੀ ਤੇ ਯਕੀਨ ਨਹੀਂ ਰਿਹਾ ਪਿਛਲੀਆਂ ਸਰਕਾਰਾਂ ਨੇ ਸਰਕਾਰੀ ਸਕੂਲਾਂ ਦੀ ਹਾਲਤ ਇਹ ਕਰਤੀ ਨਾ ਉਥੇ ਫਰਨੀਚਰ ਹੈ ਨਾ ਟੀਚਰ ਹੈ ਨਾ ਬਾਥਰੂਮ ਹੈ ਨਾ ਕੋਈ ਵਰਦੀਆਂ ਨੇ ਨਾ ਕੋਈ ਕਿਤਾਬਾਂ ਨੇ ਕੁਝ ਨਹੀਂ ਮਜਬੂਰੀ ਹੈ ਮਹਿੰਗੀਆਂ ਫੀਸਾਂ ਦੇ ਕੇ ਬੱਚੇ ਨੂੰ ਪੜਾਉਣਾ ਪਊਗਾ ਤਾਂ ਪ੍ਰਾਈਵੇਟ 'ਚ ਪੜਾਉਣਾ ਪਊਗਾ ਵੀਰੋ ਦਿਨ ਦੂਰ ਨਹੀਂ ਹੈਗੇ ਉਹ ਦਿਨ ਦੂਰ ਨਹੀਂ ਹੈਗੇ ਮੈਂ ਤੁਹਾਨੂੰ ਅੱਜ ਕਹਿ ਕੇ ਜਾਣਾ ਜਦੋਂ ਇਹ ਦੋਨੇ ਮਜਬੂਰੀਆਂ ਤੁਹਾਡੀਆਂ ਮਰਜ਼ੀਆਂ ਬਣ ਜਾਣਗੀਆਂ ਤੁਹਾਡੀ ਮਜਬੂਰੀ ਹੋਊ ਜਿਹੜੀ ਪਹਿਲਾਂ ਸੀ ਤੁਹਾਡੀ ਹੁਣ ਮਰਜ਼ੀ ਬਣੂਗੀ ਕਿਵੇਂ ਰੱਬ ਨਾ ਕਰੇ ਕੋਈ ਬਿਮਾਰੀ ਆ ਜਾਏ ਘਰ ਦੇ ਕਿਸੇ ਜੀ ਨੂੰ ਤੁਹਾਡੀ ਮਰਜ਼ੀ ਹੋਊਗੀ ਪ੍ਰਾਈਵੇਟ ਹਸਪਤਾਲ ਚ ਇਲਾਜ ਕਰਾਉਣਾ ਪ੍ਰਾਈਵੇਟ ਚ ਕਰਾ ਲਓ ਸਰਕਾਰੀ ਚ ਕਰਾਉਣਾ ਸਰਕਾਰੀ ਚ ਕਰਾ ਲਓ ਇਲਾਜ ਇੱਕੋ ਜਿਹਾ ਉਧਰ ਪੈਸੇ ਲੱਗਣਗੇ ਇਧਰ ਪੈਸੇ ਵੀ ਨਹੀਂ ਲੱਗਣਗੇ ਇਦਾਂ ਹੀ ਪੜਾਈ ਬਾਰੇ ਤੁਹਾਡੀ ਮਰਜ਼ੀ ਹੋਊਗੀ ਬੱਚੇ ਨੂੰ ਪ੍ਰਾਈਵੇਟ ਚ ਪੜਾਉਣਾ ਹੈ ਪ੍ਰਾਈਵੇਟ ਚ ਪੜਾ ਲਓ ਸਰਕਾਰੀ ਚ ਪੜਾਉਣਾ ਹੈ ਸਰਕਾਰੀ ਚ ਪੜਾ ਲਓ ਪਰ ਉਧਰ ਫੀਸ ਲੱਗੂਗੀ ਇਧਰ ਫੀਸ ਵੀ ਨਹੀਂ ਲੱਗਣੀ ਪਰ ਪੜ੍ਹਾਈ ਇੱਕੋ ਜਿਹੀ ਹੋਊਗੀ ਪੜ੍ਹਾਈ 'ਚ ਕੋਈ ਫਰਕ ਨਹੀਂ ਹੋਊਗਾ ਇਹ ਮੈਂ ਸੋਚ ਰੱਖ ਕੇ ਚੱਲ ਰਿਹਾ ਹਾਂ ਸੋ ਜਿੰਨਾ ਤੁਸੀਂ ਪਿਆਰ ਦੇ ਰਹੇ ਹੋ ਮੈਂ ਕੱਲ ਪੌਣੇ 10 ਵਜੇ 74 ਨੰਬਰ ਬਾੜਸੀ ਪੌਣੇ 10 ਵਜੇ ਔਖ ਛੱਤਾਂ ਭਰੀਆਂ ਪਈਆਂ ਸੀ ਮਾਵਾਂ ਪਹਿਣਾ ਬੱਚਾ ਸਮੇਤ ਸਾਰੇ ਲੋਕ ਮੈਂ ਆਖਿਆ ਕਿਸਮਤ ਹੈ ਭਗਵੰਤਮਾਨਾ ਪੁਰਾਣੇ ਜਨਮਾਂ ਦੇ ਕੋਈ ਪੋਨੀ ਨੇ ਜਿਹੜਾ ਤੈਨੂੰ ਲੋਕ ਦੇਖਣ ਸੁਣਨ ਆ ਜਾਂਦੇ ਐ ਨਹੀਂ ਲੀਡਰਾਂ ਨੂੰ ਕੌਣ ਸੁਣਨ ਆਉਂਦਾ ਐ ਉਹ ਦੂਜੀਆਂ ਪਾਰਟੀਆਂ ਵਾਲੇ ਦੇਖ ਲੋ ਉਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਪੂਰੀਆਂ ਨੇ ਜਾਂ ਲੈ ਗਏ ਕੱਦੀ ਉਹਨੇ ਦਾ ਹਾਲਤ ਹੋਈ ਪਈ ਐ ਸੋ ਵੀਰੋ ਅੱਜ ਮਾਵਾਂ ਪਹਿਣ ਆਈਆਂ ਨੇ ਭਾਰੀ ਗਿਣਤੀ ਚ ਮੈਨੂੰ ਬੜੀ ਖੁਸ਼ੀ ਐ ਔਰ ਮੈਂ ਤੁਹਾਨੂੰ ਇਹ ਕਹਿਣਾ ਵੀ ਚਾਹਨਾ ਜ਼ਰੂਰ ਆਇਆ ਕਰੋ ਸੁਣਿਆ ਕਰੋ ਕਿ ਕੀ ਨੀਤੀਆਂ ਬਣ ਰਹੀਆਂ ਨੇ ਜੇ ਤੁਹਾਡੇ ਬਿਨਾ ਚੁੱਲ੍ਹੇ ਨਹੀਂ ਚੱਲ ਸਕਦੇ ਜੇ ਤੁਹਾਡੇ ਬਿਨਾ ਘਰ ਨਹੀਂ ਚੱਲ ਸਕਦੇ ਤਾਂ ਤੁਹਾਡੇ ਬਿਨਾ ਮੁਲਕ ਵੀ ਨਹੀਂ ਚੱਲ ਸਕਦੇ ਜ਼ਰੂਰ ਆਇਆ ਕਰੋ ਹਿੱਸਾ ਲਓ ਕਿਉਂਕਿ ਤੁਹਾਨੂੰ ਪਤਾ ਚੁੱਲਾ ਚੱਲਦਾ ਕਿਵੇਂ ਹੈ ਤੁਹਾਨੂੰ ਪਤਾ ਤੁਹਾਡੇ ਤੋਂ ਵੱਡਾ ਕੌਣ ਜਾਣਦਾ ਸੁਤਾਂ ਕਰਕੇ ਮੈਂ ਤੁਹਾਡੇ ਕੋਲੇ ਆਇਆ ਮਹਿੰਦਰ ਭਗਤ ਉਹ ਕੱਲੇ ਨਾਮ ਦੀ ਭਗਤ ਨਹੀਂ ਉਹ ਕਿਰਦਾਰ ਦੇ ਵਿਭਗਤ ਹੈ ਤੁਹਾਡੀ ਆਪਣੀ ਪਰਿਵਾਰ ਹੈ ਤੁਹਾਡੇ ਵਰਗੇ ਹੈ ਗਰੀਬੀਆਂ ਜਾਣਦੇ ਆ ਪਿੰਡਿਆਂ ਤੇ ਹੜਾਈਆਂ ਹੋਈਆਂ ਉਹਨਾਂ ਬੰਦਿਆਂ ਨੂੰ ਅੱਗੇ ਲੈ ਕੇ ਆਓ ਆ ਜੂਏ ਬਾਜਾਂ ਸੱਟੇ ਬਾਜਾਂ ਜਾਂ ਪੈਸੇ ਕਮਾਉਣ ਵਾਲੇ ਤੋਂ ਖੜਾ ਛਡਾਓ ਆਹਾ ਬੇਨਤੀ ਕਰਨ ਆਇਆ ਆਪਣਾ ਚੋਣ ਨਿਸ਼ਾਨ ਮਸ਼ੀਨ ਦੇ ਵਿੱਚ 5ਵੇਂ ਨੰਬਰ ਤੇ ਆ ਆਉਣਾ ਆਪਾਂ ਪਹਿਲੇ ਨੰਬਰ ਤੇ ਆ ਹਰ ਸਮਾਜ ਦੀ ਆ ਜਿਹੜੇ ਤੁਹਾਡੇ ਜਜ਼ਬਾਤ ਨੇ ਆ ਜਿਹੜਾ ਤੁਹਾਡਾ ਜੋਸ਼ ਹੈ ਦਿਲੋਂ ਹੈ ਛੋਟੇ ਛੋਟੇ ਬੱਚੇ ਵੀ ਜਾਉਂਦਾ ਰਾ ਪੁੱਤ ਜਾਉਂਦਾ ਰਹਿ ਤੁਹਾਡੇ ਵਾਸਤੇ ਫਿਰਦੇ ਆ ਪੁੱਤ ਸੋ ਵੀਰੋ ਇਹ ਨਾ ਸੋਚੋ ਕਿ ਭਗਵਾਨਤਮਾਨ ਇਸ ਬਾਡ ਚ ਆ ਗਿਆ ਤਾਂ ਵੋਟਾਂ ਪੈ ਗਈਆਂ ਜੇ ਉਸ ਬਾਡ ਚ ਆ ਜਾਂਦਾ ਉੱਥੋਂ ਹੀ ਵੋਟਾਂ ਪੈ ਜਾਂਦੀਆਂ ਸਾਰੇ ਬਸ ਇਹੀ ਸੁਨੇਹਾ ਦਿਓ ਮੈਂ ਆਪਣੇ ਬੱਚਿਆਂ ਵਾਸਤੇ ਵੋਟਾਂ ਮੰਗਣ ਨਹੀਂ ਆਇਆ ਮੈਂ ਤੁਹਾਡੇ ਬੱਚਿਆਂ ਵਾਸਤੇ ਵੋਟਾਂ ਮੰਗਣਾ ਸੋ ਆ ਜਿਹੜੇ ਬੱਚੇ ਇਹਨਾਂ ਨੂੰ ਪਤਾ ਨਹੀਂ ਹੈਗਾ ਹਜੇ ਪਰ ਇਹਨੂੰ ਇੰਨਾ ਪਤਾ ਹੈ ਕਿ ਸਾਡੀ ਪੜ੍ਹਾਈ ਦੀਆਂ ਗੱਲਾਂ ਚੱਲੀ ਜਾਂਦੀਆਂ ਨੇ ਸਾਨੂੰ ਕੁਝ ਬਣਾਉਣ ਦੀਆਂ ਗੱਲਾਂ ਚੱਲੀ ਜਾਂਦੀਆਂ ਨੇ ਸੋ ਜਦੋਂ ਬਟਨ ਦੱਬਣ ਜਾਓਗੇ ਬਿਜਲੀ ਦਾ ਜ਼ੀਰੋ ਵਾਲਾ ਬਿੱਲ ਵੀ ਨਾਲ ਲੈ ਜਿਓ ਜਿਹੜਾ ਜੀਰੋ ਬਿਲ ਕਰਤਾ ਆਪਾਂ ਨੇ ਬਟਨ ਦੱਬਣ ਜਾਓਗੇ ਤਾਂ ਸੋਚ ਲਿਓ ਉਹ ਝਾੜੂ ਦਾ ਬਟਨ ਨਹੀਂ ਹੈਗਾ ਉਹ ਤੁਹਾਡੇ ਬੱਚਿਆਂ ਦੀ ਕਿਸਮਤ ਦਾ ਬਟਨ ਹੈ ਚਮਕਾ ਦਿਓ ਚਮਕਾ ਦਿਓ ਇਹਨਾਂ ਤੇ ਦੂਜਿਆਂ ਤੇ ਯਕੀਨ ਨਾ ਕਰਿਓ ਕਾਰਪੋਰੇਸ਼ਨ ਦਾ ਕੰਮ ਹੁੰਦਾ ਸੀਵਰੇ ਠੀਕ ਕਰਨਾ ਨਗਰ ਨਿਗਮ ਦਾ ਕੰਮ ਹੁੰਦਾ ਗਲੀਆਂ ਨਾਲੀਆਂ ਕੂੜੇ ਦੇ ਢੇਰ ਅੱਜ ਸਟਰੀਟ ਲਾਈਟਾਂ ਠੀਕ ਕਰਨਾ ਤੇ ਕਾਰਪੋਰੇਸ਼ਨ ਨਗਰ ਨਿਯਮ ਕਿਹਦੇ ਕੋਲੇ ਆ ਪਿਛਲੇ ਕਈ ਸਾਲਾਂ ਤੋਂ ਕਾਂਗਰਸ ਕੋਲੇ ਆ ਜਿਹੜੀ ਬੀਬੀ ਖੜੀ ਹੈ ਉਹ ਆਪ ਵੀ ਡਿਪਟੀ ਮੇਅਰ ਰਹੀ ਹੈ ਉਹ ਕਿਸੇ ਗਲੀ ਦਾ ਇੱਕ ਸੀਵਰੇ ਦਾ ਟੱਕਣ ਨਹੀਂ ਬਦਲਾ ਸਕੀ ਹੋਰ ਕਿਹੜਾ ਬਦਲਾ ਲੈ ਕੇ ਆਓ ਤੁਸੀਂ ਇੱਥੇ ਇੰਨਾ ਬੰਦਿਆਂ ਨੂੰ ਜਿਤਾਓ ਇੱਕ ਗੱਲ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਜੇ ਇਹ ਸੀਟ ਕਾਂਗਰਸ ਨੂੰ ਵੋਟਾਂ ਪਾ ਦੋਗੇ ਸਮਝ ਲਓ ਵੋਟ ਖਰਾਬ ਹੋ ਗਈ ਕਿਉਂਕਿ ਕਾਂਗਰਸ ਨੂੰ ਵੋਟਾਂ ਪਾ ਕੇ ਸਰਕਾਰ ਨਾ ਤਾਂ ਟੁੱਟਣੀ ਹੈ ਨਾ ਬਣਨੀ ਹੈ ਪਰ ਹਾਂ ਝਾੜੂ ਵਾਲਾ ਬਟਨ ਦੱਬ ਕੇ ਤੁਹਾਡਾ ਸਰਕਾਰ ਤੇ ਹਿੱਸਾ ਜ਼ਰੂਰ ਪੈ ਜਾਊਗਾ ਤੁਸੀਂ ਸਰਕਾਰ ਦੇ ਹਿੱਸੇਦਾਰ ਬਣ ਜਾਓਗੇ ਇੱਕ ਗੱਲ ਹੋਰ ਵਧੀਆ ਹੋ ਗਈ ਰੱਬ ਜੋ ਕਰਦਾ ਵਧੀਆ ਵਾਸਤੇ ਕਰਦਾ ਕਿ ਮੈਂ ਪਹਿਲਾਂ ਪ੍ਰੋਗਰਾਮ ਬਣਾਇਆ ਸੀਗਾ ਹਜੇ ਮੈਨੂੰ ਇਹ ਪਤਾ ਨਹੀਂ ਲੱਗ ਰਿਹਾ ਸੀ ਕਿਵੇਂ ਲਾਗੂ ਹੋਊਗਾ ਕਿ ਮੈਂ ਜਲੰਧਰ ਰਹਿਣਾ ਚਾਹੁੰਨਾ ਤਾਂ ਮੈਂ ਪਰਾਗਪੁਰ ਰੋਡ ਤੇ ਘਰ ਲੈ ਲਿਆ ਕਿਰਾਏ ਤੇ ਹੁਣ ਹਫਤੇ ਚੋਂ ਘੱਟੋ ਘੱਟ 2 ਦਿਨ 3 ਦਿਨ ਮੈਂ ਆਪ ਖੁਦ ਸਾਰੇ ਅਫਸਰ ਸਰਕਾਰ ਲੈ ਕੇ ਇੱਥੇ ਬੈਠਿਆ ਕਰਾਂਗੇ ਸਾਰੇ ਮਾਝੇ ਤੇ ਦੋਆਬੇ ਦਾ ਦਫ਼ਤਰ ਜਲੰਧਰ ਹੋਇਆ ਕਰੂ ਤੁਹਾਨੂੰ ਚੰਡੀਗੜ੍ਹ ਜਾਣ ਦੀ ਲੋੜ ਨਹੀਂ ਪੈਣੀ ਸਮਾਜ ਦੀਆਂ ਦਿੱਕਤਾਂ ਨੇ ਕਮਿਊਨਿਟੀ ਹਾਲ ਬਣਾਉਣੇ ਨੇ ਸਤ ਸੰਗਰ ਬਣਾਉਣੇ ਨੇ ਜਿੱਥੇ ਲੋਕ ਇਕੱਠੇ ਹੋ ਕੇ ਆਪਣੇ ਦੁੱਖ ਸੁੱਖ ਕਰ ਸਕਣ ਇਸ ਤਰ੍ਹਾਂ ਦੀ ਧਰਮਸ਼ਾਲਾ ਬਣਾਉਣੀਆਂ ਨੇ ਸਮਾਜ ਦੇ ਲੋਕਾਂ ਨੂੰ ਪੜ੍ਹਾਉਣਾ ਹੈ ਅਫਸਰ ਬਣਾਉਣਾ ਹੈ ਤਾਂ ਕਿ ਗਰੀਬੀਆਂ ਚੱਕੀਆਂ ਜਾ ਸਕਣ ਆਹ ਜਿਹੜੇ ਨਸ਼ਿਆਂ ਦੇ ਆਹ ਜਿਹੜੇ ਲੁੱਟਾਂ ਖੋਹਾਂ ਦੇ ਕੰਮ ਚੱਲ ਰਹੇ ਨੇ ਬੰਦ ਕਰਾਉਣੇ ਨੇ ਇਹ ਮੇਰੇ ਤੇ ਛੱਡ ਦਿਓ ਅਰਜੀ ਮਹਿੰਦਰ ਭਗਤ ਲਿਖਿਆ ਕਰੂ ਸਾਈਨ ਮੈਂ ਕਰਿਆ ਕਰੂੰ ਬਾਕੀ ਕੰਮ ਤੁਹਾਡਾ ਜ਼ਿੰਮੇਵਾਰੀ ਖਤਮ ਧੰਨਵਾਦ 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 ਮੈਂ ਤਾਂ ਇਹੀ ਅਰਦਾਸ ਕਰਦਾ ਪ੍ਰਮਾਤਮਾ ਅੱਗੇ ਹਰ ਰੋਜ਼ ਅਰਦਾਸ ਕਰਦਾ ਕਿ ਪ੍ਰਮਾਤਮਾ ਜਿੰਨੀ ਇੱਜ਼ਤ ਬਖਸ਼ਦੀ ਭਾਵੇਂ ਤੋਂ ਵਧਾਈ ਨਾ ਪ੍ਰਕਟਾਈ ਬਿਨਾ ਐਨੀ ਕੀ ਰੱਖਦੀ ਬਸ ਮੇਰੇ ਹੱਥੋਂ ਕੋਈ ਆ ਜਾ ਫੈਸਲਾ ਨਾ ਕਰਵਾ ਲਈ ਸਮੱਤ ਬਖਸ਼ੀ ਇਹੋ ਜਿਹਾ ਫੈਸਲਾ ਨਾ ਹੋ ਜੇ ਕਿ ਜੀ ਕਿਸੇ ਦੀ ਘਰ ਦੀ ਹੈ ਚੁੱਲ੍ਹੇ ਦੀ ਅੱਗ ਬੁਝਦੀ ਹੋਵੇ ਇਹ ਹਜੇ ਫੈਸਲੇ ਕਰਾਈ ਕਿ ਤਰੱਕੀਆਂ ਦੇ ਦੀਵੇ ਜਗਣ ਹਰੇ ਘਰ ਚ ਨੌਕਰੀਆਂ ਦੇ ਦੀਵੇ ਜਗਣ 43000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਹਜੇ ਲੱਖਾਂ ਨੌਕਰੀਆਂ ਹੋਰ ਦੇਣੀਆਂ ਨੇ ਆਪਣੇ ਬੱਚਿਆਂ ਨੂੰ ਕਹਿ ਦਿਓ ਪੜ ਲਿਖ ਕੇ ਨੰਬਰ ਲੈ ਲਓ ਤੁਹਾਡੇ ਘਰੇ ਸਰਕਾਰ ਦੀ ਚਿੱਠੀ ਆਊਗੀ ਕਿ ਆ ਜਾ ਭਾਈ ਆ ਤੇਰੀ ਕੁਰਸੀ ਤੇਰਾ ਇੰਤਜ਼ਾਰ ਕਰ ਰਹੀ ਹੈ ਸੋ ਵੀਰੋ ਰਿਪੋਰਟਾਂ ਬਹੁਤ ਪੋਜ਼ਿਟਿਵ ਹੋ ਗਈਆਂ ਸਰਵੇ ਸਰਵੇ ਸਾਰੇ ਠੀਕ ਆ ਗਏ ਬਾਕੀਆਂ ਨੂੰ ਐਸੀ ਗੱਲ ਤੋਂ ਤਰੇੜੀਆਂ ਆਈ ਜਾਂਦੀਆਂ ਵੀ ਆਹ ਕੀ ਹੋ ਗਿਆ ਮੈਨੂੰ ਕਹਿੰਦੇ ਮੁੱਖ ਮੰਤਰੀ ਨੂੰ ਐ ਗਲੀਆਂ ਚ ਨਹੀਂ ਜਾਣਾ ਚਾਹੀਦਾ ਮੈਂ ਕਿਹਾ ਕੀ ਗੱਲ ਜੀ ਆ ਪਾਕਿਸਤਾਨੀਆਂ ਗਲੀਆਂ ਜਾਣਾ ਮੈਂ ਮੇਰੇ ਪੰਜਾਬ ਦੀਆਂ ਗਲੀਆਂ ਨੇ ਮੈਂ ਜਦੋਂ ਮਰਜੀ ਜਾਵਾਂ ਮੈਨੂੰ ਮੈਨੂੰ ਹੱਕ ਹੈ ਕਿ ਮੈਂ ਗਲੀਆਂ ਜਾ ਕੇ ਮੈਂ ਲੋਕਾਂ ਦੇ ਦੁੱਖ ਸੁੱਖ ਪੁੱਛਾਂ ਮੁੱਖ ਮੰਤਰੀਆਂ ਮੈਂ ਮੈਂ ਹੱਲ ਕਰ ਸਕਦਾ ਕਿਉਂ ਨਹੀਂ ਜਾ ਸਕਦਾ ਮੈਂ ਗਲੀਆਂ 'ਚ ਉਹ ਪਿੰਡਾਂ ਦੇ ਮਹੱਲਿਆਂ 'ਚ ਗਲੀਆਂ 'ਚ ਤਾਂ ਪਲੇ ਆ ਜੀ ਇਹ ਪਲੇ ਆ ਮਹਿਲਾਂ 'ਚ ਇਹ ਪਲੇ ਆ ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਅਸੀਂ ਤਾਂ ਆਮ ਘਰਾਂ ਦੇ ਆ ਜੀ ਅਸੀਂ ਤਾਂ ਹੀ ਰਹਾਂਗੇ ਐਂ ਤੁਹਾਡੇ ਵਾਂਗੂ ਹੀ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਸੀ ਹੁਣ ਵੀ ਕਹਿਣਾ ਇਹਨਾਂ ਨੇ ਹੁਣ ਤੱਕ ਕੋਈ ਕੁਝ ਨਹੀਂ ਕੀਤਾ ਕਾਲੀਆਂ ਕਾਂਗਰਸੀਆਂ ਨੇ ਸਿਰਫ ਤੇ ਸਿਰਫ ਲੋਕਾਂ ਬਾਰੇ ਤਾਂ ਸੋਚਿਆ ਹੀ ਨਹੀਂ ਸੋਚਿਆ ਤਾਂ ਆਪਣੇ ਪੁੱਤ ਭਤੀਜੇ ਸਾਲੇ ਜੀਜੇ ਬਸ ਇਹ ਤਾਂ ਅੱਗੇ ਸੋਚਿਆ ਹੀ ਨਹੀਂ ਲੋਕਾਂ ਦੇ ਧੀਆਂ ਪੁੱਤ ਮਰਨ ਭੁੱਖੇ ਜਾਨ ਠੱਠੇ ਖੂਚ ਕੋਈ ਨਹੀਂ ਸੋਚਿਆ ਇਹਨਾਂ ਨੇ ਵੋਟਾਂ ਵੇਲੇ ਦੇਖ ਲਾਂਗੇ ਇਹਨਾਂ ਨੂੰ ਤਾਂ ਰੁਪਿਆ ਦਾਂਗੇ ਇਹਨਾਂ ਨੂੰ ਪੈਸੇ ਦੇ ਦਾਂਗੇ ਚਲੋ ਚੱਲਾਂਗੇ ਆਹ ਕੰਮ ਨਾ ਕਰਿਓ ਵੀਰੋ ਨੌਜਵਾਨ ਮੁੰਡੇ ਮੈਨੂੰ ਬਹੁਤ ਬਹੁਤ ਵਧੀਆ ਲੱਗਦਾ ਜਦੋਂ ਨੌਜਵਾਨ ਮੁੰਡੇ ਤੁਹਾਡੇ ਸਮਾਜ ਚੋਂ ਮੈਨੂੰ ਅੱਗੇ ਆ ਕੇ ਮਿਲਦੇ ਨੇ ਕਹਿੰਦੇ ਐਂ ਕਰਨਾ ਐਂ ਕਰਨਾ ਜ਼ਰੂਰ ਆਓ ਨੌਜਵਾਨਾਂ ਨੂੰ ਅੱਗੇ ਆਉਣਾ ਪਊਗਾ ਕੀ ਗੱਲ ਭਾਈ ਤੁਸੀਂ ਚੇਅਰਮੈਨੀਆਂ ਨੇ ਕੁਰਸੀਆਂ ਤੇ ਬਹਿ ਨਹੀਂ ਸਕਦੇ ਕੀ ਗੱਲ ਭਾਈ ਤੁਸੀਂ ਐਮਐਲਏ ਨਹੀਂ ਬਣ ਸਕਦੇ ਤੁਸੀਂ ਮੰਤਰੀ ਨਹੀਂ ਬਣ ਸਕਦੇ ਸਿਰਫ ਇਹਨਾਂ ਦੇ ਪਿਆ ਪੁੱਤੇ ਬਣ ਸਕਦੇ ਆ ਬਸ ਆਹੀ ਇਹਨਾਂ ਨੂੰ ਦੁੱਖ ਹੈ ਹੁਣ ਕਿ ਕਕਮਿੰਦਰ ਮੱਟ ਦਾ ਮੁੰਡਾ ਭਵੰਤਵਾਨ ਇਹ ਸਾਡੀਆਂ ਕੁਰਸੀਆਂ ਤੇ ਕਿਉਂ ਬਹਿ ਗਿਆ ਇੱਥੇ ਤਾਂ ਸਾਡੇ ਤਿਆਂ ਪੁੱਤ ਬੰਦੇ ਹੁੰਦੇ ਬਸ ਆ ਦੁੱਖ ਹੈ ਇਹਨਾਂ ਨੂੰ ਬਸ ਹਰ ਧਰਮ ਦੀ ਮੈਂ ਇੱਜ਼ਤ ਕਰਦਾ ਹਰ ਧਰਮ ਦੇ ਇਸ਼ਟ ਹਰ ਧਰਮ ਦੇ ਜਿੱਥੇ ਸਥਾਨ ਨੇ ਮੈਂ ਜਾਣਾਂ ਮੈਨੂੰ ਜਿੱਥੇ ਬੁਲਾਉਂਦੇ ਮੈਂ ਜਾਣਾਂ ਕਿਉਂਕਿ ਮੈਂ ਸਾਡੇ 3 ਕਰੋੜ ਲੋਕਾਂ ਦਾ ਮੁੱਖ ਮੰਤਰੀ ਆ ਵੋਟਾਂ ਵੇਲੇ ਇੱਧਰ ਉੱਧਰ ਹੋਸਦੇ ਪਰ ਜਦੋਂ ਮੁੱਖ ਮੰਤਰੀ ਬਣ ਜੇ ਨਾ ਉਹ ਸਾਰਿਆਂ ਦਾ ਮੁੱਖ ਮੰਤਰੀ ਹੁੰਦਾ ਹੈ ਉਹਨੂੰ ਕਿਸੇ ਨਾਲ ਪੇਧ ਭਾਵ ਜਾਂ ਪੱਖਪਾਤ ਨਹੀਂ ਕਰਨਾ ਚਾਹੀਦਾ ਸੋਂ ਵੀ ਅਸੀਂ ਇਹੀ ਚੁਕਦੇ ਆ ਕਿ ਮੈਂ ਬਿਨਾ ਪੱਖਪਾਤ ਤੇ ਪੇਧ ਭਾਵ ਤੋਂ ਕੰਮ ਕਰੂੰਗਾ ਹਰ ਇੱਕ ਬੰਦੇ ਵਾਸਤੇ ਸੋ ਮੇਰੇ ਵੱਲੋਂ ਆਸ ਸਨੇਹਾ ਤੁਹਾਨੂੰ ਮੇਰਾ ਸਾਰਾ ਪਰਿਵਾਰ ਇੱਥੇ ਫਿਰਦਾ ਅਸੀਂ ਜਾਵਾਂਗੇ ਸਾਨੂੰ ਲੋਕ ਬੁਲਾਉਂਦੇ ਆ ਜਾਵਾਂਗੇ ਜਿੱਥੇ ਕਹੋਂਗੇ ਉੱਥੇ ਜਾਵਾਂਗੇ ਘਰੇ ਬੁਲਾਉਂਗੇ ਘਰੇ ਆਵਾਂਗੇ ਲੋਕੋਂ ਕੋ ਅਕਸਰ ਕਹਤੇ ਸੁਣਾ ਹੈ ਜਿੰਦਾ ਰਹੇ ਤਾਂ ਫਿਰ ਮਿਲਾਂਗੇ لیکن اس دل نے کہا ہے ملتے رہے تو زندہ رہیں گے ملتے رہنا آ تھوڑی گلی وچ کدی پہلا মুখ্যমন্ত্রী آیا نہیں آیا اچھا کہتے میر نہیں آیا ਤੁਸੀਂ মুখ্যমন্ত্রী دی گل کر سو ویرو اوناں نوں آون دی ਲੋੜ ہی نہیں سی نا باریاں بنیاں ہوئی سی دو پارٹیاں سی 5 سال توں 5 سال میں ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ ਐ ਬਾਰੀਆਂ ਬੰਨਿਆ ਹੋਈਆਂ ਸੀ ਪਰ ਇਹਨਾਂ ਨੂੰ ਪਤਾ ਨਹੀਂ ਸੀ ਇੱਕ ਤੀਜਾ ਵੀ ਆਊਗਾ ਜਿਹੜਾ ਹਿਸਾਬ ਲਾਊਗਾ ਸਾਰੇ ਤੁਹਾਡੇ ਸੋ ਹਿਸਾਬ ਲਵਾਂਗੇ ਇਹਨਾਂ ਤੋਂ ਜਿੰਨਾ ਪੈਸਾ ਲੁੱਟਿਆ ਗਰੀਬਾਂ ਦਾ ਭਾਵੇਂ 10 ਸਾਲ ਪਹਿਲਾਂ ਲੁੱਟਿਆ ਵਿਆਹ ਸਮੇਤ ਖਜ਼ਾਨੇ ਚਾਊਗਾ ਖਜ਼ਾਨੇ ਦਾ ਮੂੰਹ ਤੁਹਾਡੇ ਵੱਲ ਖੁੱਲੂਗਾ ਭਾਵੇਂ ਨੌਕਰੀਆਂ ਦੇ ਕੇ ਭਾਵੇਂ ਬਿਜਲੀ ਫ੍ਰੀ ਕਰਕੇ ਭਾਵੇਂ ਰਾਸ਼ਨ ਕਣਕ ਦਾ ਆਪਾਂ ਨੇ ਹੁਣ 4 ਮਹੀਨਿਆਂ ਦਾ ਕਰਤਾ ਜੀ 1 ਜੁਲਾਈ ਨੂੰ ਤੋਂ ਸ਼ੁਰੂ ਹੋ ਗਿਆ 4 ਮਹੀਨਿਆਂ ਦੀ ਕਣਕ ਮਿਲੂਗੀ 31 ਅਕਤੂਬਰ ਤੱਕ ਦੀ 1 ਕੁਇੰਟਲ ਜੇ 5 ਬੰਦੇ ਆਪਾਂ 1 ਕੁਇੰਟਲ ਕਣਕ ਮਿਲੂਗੀ ਔਰ ਕਣਕ ਵੀ ਕੋਈ ਸੁਸਰੀ ਵਾਲੀ ਜਾਂ ਮਿੱਟੀ ਵਾਲੀ ਜਾਂ ਕੀੜਾ ਲੱਗੇ ਵਾਲੀ ਨਹੀਂ ਹੋਊਗੀ ਜਿਹੜੀ ਕਣਕ ਦਾ ਆਟਾ ਭਗਵੰਤ ਮਾਨ ਖਾਂਦਾ ਉਹੀ ਕਣਕ ਤੁਹਾਨੂੰ ਮਿਲੂਗੀ ਕਿਉਂਕਿ ਮੈਂ ਵੀ ਗਰੀਬੀਆਂ ਚੋਂ ਨਿਕਲਿਆ ਮੈਂ ਵੀ ਦਲਤ ਮਹੱਲਿਆਂ ਚ ਦਿਹਾੜੀਆਂ ਪੁੱਛਣ ਜਾਂਦਾ ਰਿਹਾ ਖੇਤੀ ਕਰਦੇ ਰਿਆਂ ਇਕੱਠੇ ਮਿਹਨਤਾਂ ਕੀਤੀਆਂ ਨੇ ਸਾਰਿਆਂ ਨੇ ਸੋ ਵੀਰੋ ਮੈਨੂੰ ਗਰੀਬੀਆਂ ਦਾ ਪਤਾ ਹੈ ਇਹਨਾਂ ਦਾ ਕੀ ਹੈ ਇਹਨਾਂ ਨੂੰ ਕੱਖ ਨਹੀਂ ਪਤਾ ਹਾਸੇ ਠੱਠੇ ਹੋ ਜਾਂਦੇ ਨੇ ਹਾਸੇ ਠੱਠੇ ਹੋ ਜਾਂਦੇ ਨੇ ਜਜਬੇ ਮੱਠੇ ਹੋ ਜਾਂਦੇ ਨੇ ਹੁੰਦੇ ਨਹੀਂ ਤਾਂ ਸਾਧ ਨਹੀਂ ਹੁੰਦੇ ਚੋਰ ਤਾਂ ਇਕੱਠੇ ਹੋ ਜਾਂਦੇ ਨੇ ਇਹ ਸਾਰੇ ਇਕੱਠੇ ਹੋ ਜਾਂਦੇ ਇਹ ਸਾਰੇ ਇਕੱਠੇ ਹੋ ਜਾਂਦੇ ਆ ਲੁੱਟਣ ਵੇਲੇ ਸੋ ਬਚੋ ਇਹਨਾਂ ਤੋਂ ਤੇ ਮੈਨੂੰ ਤੁਸੀਂ ਇੰਨੀ ਸੂਰਜ ਮੂਹਰੋ ਪੈਂਦਾ ਮੈਨੂੰ ਪਤਾ ਗਰਮੀ ਹੈ ਬਹੁਤ ਧੇਰ ਤੋਂ ਬੈਠੇ ਹੋ ਦੋਨੇ ਹੱਥੋਂ ਪਰਚੱਕੇ ਦੋ ਨਾਰੇ ਲਾ ਕੇ ਮੈਨੂੰ ਇਹ ਤਸੱਲੀ ਦਵਾ ਦਿਓ ਕਿ ਹਾਂ ਜਲੰਧਰ ਵੈਸਟਲੈਂਡ ਤਾਂ ਸੋਚ ਲਿਆ ਤੇ ਬਸ ਹੁਣ ਤਾਂ 10 ਤਰੀਕ ਨੂੰ ਠੱਪਾ ਹੀ ਲਾਉਣਾ ਹੈ ਅੱਛਾ 1 ਮਿੰਟ 1 ਮਿੰਟ 1 ਮਿੰਟ ਲਿਆ ਥੱਲੇ ਘਾ ਲਓ ਮੈਨੂੰ ਕਾਂਗਰਸੀ ਮਿਲੇ ਕਹਿੰਦੇ ਅਸੀਂ ਪੈਸੇ ਵੰਡਾਂਗੇ ਹੁਣ ਦੋ ਦਿਨ ਤੁਹਾਡੇ ਭਾਸ਼ਣ ਪੂਸ਼ਨ ਤਾਂ ਹੀ ਰਹਿ ਜਾਣਗੇ ਪੈਸੇ ਵੰਡਾਂਗੇ ਅਸੀਂ ਸਾਡੇ ਕੋਲੇ ਬਹੁਤ ਪੈਸੇ ਨੇ ਅਸੀਂ ਖਰੀਦਾਂਗੇ ਜੇ ਤੁਹਾਨੂੰ ਪੈਸੇ ਵੰਡਣ ਆਏ ਮੇਰੀ ਹੱਥ ਬਨ ਕੇ ਬੇਨਤੀ ਹੈ ਜਵਾਬ ਨਾ ਦਿਓ ਲੈ ਲਿਓ ਲక్ష్ਮੀ ਨੀ ਮੋੜੀ ਦੀ ਹੁੰਦੀ ਉਹ ਥੋਡੀ ਨੇ ਇਹਨਾਂ ਨੇ ਕਿਹਾ ਨਰਮਾ ਵਿੱਚ ਥੋੜ੍ਹਾ ਹੀ ਪੈਸਾ ਲੁੱਟਿਆ ਹੋਇਆ ਬਸ ਇੰਨਾ ਕਰ ਦਿਓ ਐ ਕਰਕੇ ਐ ਕਰਕੇ ਇਹਨਾਂ ਨੂੰ ਕਹਦੇ ਉਹ ਵੀ ਹਾਂ ਤੇ 10 ਤਰੀਕ ਨੂੰ ਪੋਲਿੰਗ ਬੂਥ ਤੇ ਜਾ ਕੇ 5 ਨੰਬਰ ਵਾਲਾ ਝਾੜੂ ਵਾਲਾ ਬਟਨ ਦਬ ਕੇ ਕਹਿੰਦੇ ਉਹ ਵੀ ਹਾਂ ਤੇ ਜਿੰਨਾ ਜਿੰਨਾਂ ਨੂੰ ਸਮਝ ਆ ਗਈ ਉਹ ਤਾੜੀ ਮਾਰ ਦਿਓ ਬਾਕੀ ਨੂੰ ਮਾਫ ਹੈ ਲੈ ਸਾਰਿਆਂ ਨੂੰ ਸਮਝ ਆ ਗਈ ਖਾਮੀਦਾਰ ਇਲਾਕਾ ਹੈ ਤਾਰਿਆਂ ਨੂੰ ਸਮਝ ਆ ਗਈ ਤੇ ਹੁਣ ਥੋਡੇ ਵਾਲੇ ਪਾਸਿਓ ਸਮਝਾਂ ਵੀ ਹਾਂ ਦੋਨੇ ਹੱਥ ਉੱਪਰ ਚੁੱਕ ਕੇ ਦੋ ਨਾਰੇ ਲਾਓ ਇਨਕਲਾਬ ਇਨਕਲਾਬ